ਨਸ਼ੇ ਦਾ ਕੇਸ ਪੈ ਗਿਆ ਹੋਵੇ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਨਸ਼ੇ ਦਾ ਕੇਸ ਪੈ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਏ ਮਾਤਾ?
ਇੱਧਰ ਭੱਟੀਆਂ ਤੋਂ।
ਮਾਤਾ ਭੱਟੀਆਂ ਤੋਂ ਆਏ ਹੋ। ਭੁੱਕੀ ਦਾ ਕੇਸ ਕਿਤੇ ਪੈ ਗਿਆ?
ਪੁਲਿਸ ਚੱਕ ਲੈ ਗਈ ਤੀ, ਆਪੇ ਕੇਸ ਬਣਾ ਕੇ ਪਰਚਾ ਦਰਜ ਕਰਕੇ ਪਾ ਦਿੱਤਾ।
ਭੁੱਕੀ ਦਾ ਕੇਸ ਪਤਾ?
ਸਾਨੂੰ ਪਤਾ ਨਹੀਂ ਵੀ ਨਸ਼ੇ ਦਾ ਕੇਸ ਕਹਿਤੇ ਵੀ ਨਸ਼ੇ ਦਾ ਕੇਸ ਪੈ ਗਿਆ।
ਚੱਲ ਬਾਬਾ ਓਏ।
ਕੀ ਕਰੀਏ ਤੇਰੇ ਬਾਝੋਂ ਤੇਰੀਆਂ ਇਲਮਾਂ ਲਿਖੀਆਂ ਦਾ, ਕਰੀਏ ਤੇਰੇ ਬਾਝੋਂ ਤੇਰੀਆਂ ਇਲਮਾਂ ਲਿਖੀਆਂ ਦਾ, ਹੋ ਸਾਥੋਂ ਮੁੱਲ ਨੀ ਪੈਂਦਾ ਦਾਤਿਆ ਗੱਲਾਂ ਤਿੱਖੀਆਂ ਦਾ, ਹੋ ਸਾਥੋਂ ਮੁੱਲ
ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਕੰਮ ਇਹ ਰਫਾ ਦਫੀ ਹੋ ਜੇ ਮਾਤਾ।
ਬਾਬਾ ਜੀ, ਨਸ਼ਾ ਬਹੁਤ ਕਰਾ, ਰਫਾ ਦਫਾ ਕੇਸ ਜ਼ਮਾਨਤ ਕਰਾ ਲਿਆਨੇ ਆ, ਫੇਰ ਹਟਦਾ ਨਹੀਂ।
ਪੰਜ ਪਰਚੇ ਹੋ ਗਏ ਤੇ ਪੰਜ ਹੋ ਗਏ ਮਾਤਾ।
ਬਹੁਤ, ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਲੱਤ ਵੀ ਤੜਾ ਲਈ ਦੀ ਮਾਤਾ।
ਬਹੁਤ ਔਖਾ, ਲੰਗੜਾ ਲੰਗੜਾ ਫਿਰਦਾ।
ਚੱਲ ਬਾਬਾ ਓਏ।
ਸਾਥੋਂ ਮੁੱਲ ਨੀ ਪੈਂਦਾ ਜੱਗ ਦੀਆਂ ਗੱਲਾਂ ਤਿੱਖੀਆਂ ਦਾ, ਸਾਨੂੰ ਮੁੱਲ ਨੀ ਪੈਂਦਾ ਤੇਰੀਆਂ ਗੱਲਾਂ ਤਿੱਖੀਆਂ ਦਾ। ਕੋਈ ਕੰਮ ਦੀ ਗੱਲ ਨਾ
ਕਣਕ ਚੱਕ ਕੇ ਕੌਣ ਵੇਚ ਗਿਆ ਤੀ?
ਉਹੀ ਵੇਚਦਾ ਜੀ ਸਭ ਕੁਝ।
ਉਹੀ ਵੇਚਦਾ ਮਾਤਾ।
ਸਭ ਕੁਝ ਵੇਚ ਰਿਹਾ।
1 2 3 4 5 7 28 ਕਿਲੋ ਘਰੇ ਲੋਹਾ ਪਿਆ ਤੀ, ਉਹ ਵੀ ਚੱਕ ਕੇ ਵੇਚਤਾ।
ਸਭ ਕੁਝ ਜਿਹੜਾ ਕੁਝ ਫਸਦਾ ਚੱਲ ਰਿਹਾ।
ਚਲੀ ਬਾਬਾ।
ਕੋਈ ਕੰਮ ਦੀ ਗੱਲ ਤਾਂ ਮੇਰੇ ਹਾਏ, ਕੰਮ ਦੀ ਗੱਲ ਤਾਂ ਮੇਰੇ ਹਾਏ, ਓ ਖਾਨੇ ਬਾਜਾਂ ਦਾ, ਇਹ ਦਿਨ ਨਾ ਵੇਖਣੇ ਪੈਂਦੇ ਇਲਮ ਸਿਖਾ ਕੇ ਤੁਰ ਜਾਂਦਾ, ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ, ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ।
ਸੱਤ ਗੇਲਾਂ ਚਹਾ ਕੇ ਮਾਤਾ ਦੇਲੀ ਦੇ ਉੱਪਰ ਦੀ ਕੌਲੇ ਦੇ ਵਿੱਚ ਧਰ ਕੇ ਕੋਠੇ ਤੇ ਧਰਦੀ ਜਾਂ ਮੁੜ ਕੇ ਮਾਤਾ ਰਫੇ ਦਫੀ ਹੋਣ ਲੱਗ ਜਾਣਗੇ, ਨਹੀਂ ਅੱਗੇ ਅੱਗੇ ਵਧੀ ਜਾਊ।
ਹਾਂਜੀ ਬਾਬਾ। ਠੀਕ ਹੈ ਬਾਬਾ।
ਬਾਬਾ ਜੀ, ਉਹ ਚਿੱਟਾ ਪੀਂਦਾ ਜੀ ਬਹੁਤ ਜ਼ਿਆਦਾ।
ਉਹ ਤਾਂ ਦੇਖ ਲਿਆ ਬੱਕਰਾ, ਘਰੋਂ ਸਾਰਾ ਕੁਝ ਵੇਚਤਾ, ਕਣਕ ਵੀ ਵੇਚਤੀ, 28
ਬਹੁਤ ਨਸ਼ਾ ਪੈ ਰਿਹਾ। ਬੇ
ਬਹੁਤ
ਕਿਲੋ ਉਹ ਵੀ ਵੇਚਤਾ ਜਾ ਕੇ।
ਸਾਨੂੰ
ਸਮਾਨ ਬਹੁਤ ਵੇਚਦਾ ਜੀ,
ਠੀਕ ਕਰ
ਸਾਨੂੰ ਕੁੱਟ ਰਿਹਾ, ਸਾਨੂੰ ਕੁੱਟ ਰਿਹਾ ਦੋਏ ਜੀਆਂ ਨੂੰ।
ਸਾਨੂੰ ਕੁੱਟਦਾ ਵੀ ਆ ਜੀ ਉਹ।
ਉੱਥੀ ਧਰ ਦੇ ਮਾਤਾ, ਠੀਕ ਹੋ ਜੂ। ਇੱਥੋਂ ਫ੍ਰੈਕਚਰ ਵੀ ਕਰਾ ਲਈ ਉਹਨੇ ਮਾਤਾ। ਟੇਕ ਮੱਥਾ ਮਾਤਾ, ਚਲੀ ਬਾਬਾ।
ਹਾਂਜੀ ਹਾਂਜੀ।
ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਹੋ ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਹੋ ਜਗਦੇ ਜਦੋਂ ਚਿਰਾਗ।
ਇੱਕ ਵੀਰ ਘਰ ਉੱਪਰ ਦੀ ਕਣ ਪਾਏ ਨੇ। ਆ ਜਾ ਮਾਤਾ ਕੋਲ।
ਬਾਹਲਾ ਸੀਰੀਅਸ ਨੇ ਜੀ।
ਕਿੱਥੋਂ ਆਇਆ ਫਕਰਾ?
ਨਾਭੇ ਦੇ ਲਵੇ ਕਕਰਾਲਾ ਪਿੰਡ ਹੈ ਜੀ।
ਜੈ ਬਾਬਾ ਲਾਲ ਨਾਨਕ ਗੋਸ ਸੰਨਾਥ ਮਾਈ ਬਖਸ਼। ਲਾਹੀ ਕੀ ਲੱਕੜੀ ਤੋਂ ਲਗਾ ਅਟੈਕ ਕਿਹਨੂੰ ਹੋ ਗਿਆ ਤੀ ਬੱਕਰਾ?
ਇਹਨਾਂ ਨੂੰ ਇਹ ਹੋ ਗਿਆ ਜੀ।
ਜੈ ਬਾਬਾ ਲਾਲਾ, ਤਿੰਨ ਗੇਲਾ ਹੋ ਗਿਆ ਬੱਕਰਾ।
ਹਾਂ ਜੀ,
ਆ ਮੂੰਹ ਇੱਕ ਪਾਸੇ ਕਿਹਦਾ ਮੁੜ ਗਿਆ ਸੀ?
ਇਹਨਾਂ ਦਾ ਹੀ ਮੁੜਿਆ ਜੀ।
ਜੈ ਬਾਬਾ ਹਨੂਮਾਨ, 12 ਮਾਸ ਕੇ ਜਮਾਨ ਚੱਲੇ ਮੰਤਰ ਪਰ ਚੱਲੇ।
ਹੁਣ ਤਾਂ ਜੀ ਨੱਕ 'ਚੋਂ ਜੋ ਕੇ ਮੂੰਹ 'ਚ ਪੈ ਗਿਆ।
ਵਾਸ ਪਾਕਾ ਸੰਨਾਥ ਮਾਈ ਤਿੰਨ ਨਾੜਾਂ ਬਲੌਕ ਨੇ ਫੱਕਰ ਇਹਨਾਂ ਦੀਆਂ।
ਹਾਂ ਜੀ, ਮੈਂ ਤਾਂ ਜੀ।
ਖੜ ਜਾਓ ਮਾਤਾ, ਖੜ ਜਾਓ, ਖੜ ਜਾਓ, ਖੜ ਜਾਓ
ਸੀਟੀ ਸਕੈਨ ਦੇ ਵਿੱਚ ਤਿੰਨ ਨਾੜਾਂ ਬਲੌਕ ਆਈਆਂ ਨੇ।
ਹਾਂ ਜੀ।
ਭਾਈ, ਤੁਸੀਂ ਐਂ ਕਦੋਂ ਆਈ ਜਾਂਦੇ ਹੋ? ਬਹਿ ਜਾ ਭਾਈ, ਫਿਰ ਕਰਾ ਲਿਓ,
ਇਹ ਸੰਤਾਂ ਦੀ ਹੋ ਜੇ ਕਿਰਪਾ,
ਬਾਬਾ ਜੀ
ਫਿਰ ਕਰਾ ਲਿਓ ਕੋਈ ਨਾ।
ਨਾੜਾਂ ਖੁੱਲੇ ਜਾਣਾ ਫਕਰਾ।
ਬਹੁਤ।
ਸੀਟੀ ਸਕੈਨ ਦੇ ਵਿੱਚ ਤਿੰਨ ਆ ਗਈਆਂ ਫਕਰਾ।
ਹਾਂ ਜੀ,
1 2 3 4 ਗੋਲੀਆਂ ਲੈਂਦੇ ਨੇ ਇਹ।
ਤੁਸੀਂ ਕਿਵੇਂ?
ਬਹੁਤ ਨੇ ਜੀ।
ਇਹਦੇ ਜੀਭ ਦੇ ਥੱਲੇ ਧਰਨ ਵਾਲੀ ਗੋਲੀ ਕੌਣ ਲੈਂਦਾ ਸੀ?
ਜੇਬ ਨਾਲ ਨਹੀਂ ਜੀ, ਦੂਈਆਂ ਹੀ ਨੇ, ਆਮ ਨਸ਼ੇ ਦੀਆਂ ਨੇ।
ਇਹ ਜੀਭ ਦੇ ਥੱਲੇ ਗੋਲੀ ਕੌਣ ਦਿੰਦਾ ਸੀ ਧਰਨ ਵਾਸਤੇ?
ਉਹ ਪਹਿਲਾਂ ਦੀਆਂ ਜੀ, ਉਹ ਬੰਦ ਕਰਤੀ।
ਛੇ ਬੰਦ ਇਹਦਾ ਨਿਸ਼ਾਨੀ ਦੱਸਿਆ ਵੀ ਇਹ ਗੱਲ ਹੁੰਦੀ ਸੀ ਫਕਰਾ।
ਹਾਂ
ਜੇ ਸੰਤਾਂ ਦੀ ਕਿਰਪਾ ਹੋ ਜੇ, ਠੀਕ ਹੋ ਜਾਣ ਫਕਰਾ। ਤੁਸੀਂ ਨਾਭੇ ਦੇ ਨਹੀਂ ਹੈਗੇ, ਹੋਰ ਕਿਤੇ ਦੇ ਹੋ ਫਕਰਾ।
ਬਾਬਾ ਜੀ। ਹਾਂ ਜੀ, ਪਿਛੋਕੜ ਮੇਰਾ ਬਣਵਾਉਰੇ ਦਾ।
ਚੱਲ ਫਕਰਾ ਬਣਵਾਉਰੇ।
ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਨਾ ਸਮਝ ਮਿੱਟੀ ਦੇ ਦੀਵੇ ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਨਾ ਸਮਝ ਮਿੱਟੀ ਦੇ ਦੀਵੇ ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਨਾ ਸਮਝ ਮਿੱਟੀ ਦੇ ਦੀਵੇ ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਅਸੀਂ ਹਾਂ।
ਅਕਲਾ 5 ਦਿਨ ਤੇਲ ਹੱਥ ਲਵਾ ਕੇ ਫਕਰਾ ਅੱਕ ਦੀ ਜੜ ਚ ਪਾ ਕੇ ਆਉਣਾ ਡੇਲੀ। ਪੰਜਵੇਂ ਦਾ ਡੇਲੀ ਪਾ ਕੇ ਆਉਣਾ ਵੀ ਲੈ ਫੜ ਆਪਦਾ ਲੂਫਾ, ਲੈ ਆਪਦਾ ਲੂਫਾ। ਜਦੋਂ ਪੰਜਵੀਂ ਗੱਲਾਂ ਕਹਿਣਾ ਕਿ ਹੁਣ ਸਾਡਾ ਤਾਂ ਖਹਿੜਾ ਛੱਡ ਦੇ, ਕਿ ਜਿਵੇਂ ਤੇਰੇ ਦੁੱਧ ਨਿਕਲਦਾ ਹੈ ਕਿ ਸਾਰੀਆਂ ਨਾੜਾਂ ਤੇ ਚੱਲਣ ਲਾ ਦੇ, ਇਹ ਫਰਕ ਪੈ ਜਾਊਗਾ ਓਏ ਫਕਰਾ।
ਨਾ ਸਮਝ ਮਿੱਟੀ ਦੇ ਦੀਵੇ ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਨਾ ਸਮਝ ਮਿੱਟੀ ਦੇ ਦੀਵੇ ਹਾਂ ਪੀਰ ਦੀਆਂ, ਨਾ ਸਮਝ ਮਿੱਟੀ ਦੇ ਦੀਵੇ ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਨਾ ਸਮਝ ਮਿੱਟੀ ਦੇ ਦੀਵੇ ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਅਸੀਂ ਹਾਂ ਨਜ਼ਰਾਂ ਪੀਰ ਦੀਆਂ।
ਫਕਰਾ ਦੇਖੀਏ, ਚੱਲੀ ਫਕਰਾ।
ਦੇਖ ਚਮਖਿਆ ਦੀਵਾ ਦਰ ਤੇ ਜਗਦਾ ਵੇ ਪੀਰਾ, ਤੇ ਜਗਦਾ ਵੇ ਪੀਰਾ, ਹੋ ਦੇਖ ਚਮਖਿਆ ਦੀਵਾ ਦਰ ਤੇ ਜਗਦਾ ਵੇ ਪੀਰਾ, ਹੋ ਦੀਵਾ ਜਗਦਾ ਵੇ ਪੀਰਾ, ਹੋ ਤੇਰੀ ਭੋਟ ਪੈਣ ਹੁਲਾਰੇ ਪੁੱਛਾਂ ਕੱਢਦਾ ਵੇ ਪੀਰਾ, ਤੇਰੀ ਭੋਟ ਪੈਣ ਹੁਲਾਰੇ ਪੁੱਛਾਂ ਕੱਢਦਾ ਵੇ ਪੀਰਾ, ਹੋ ਤੇਰੀ ਭੋਟ ਪੈਣ ਹੁਲਾਰੇ ਪੁੱਛਾਂ ਕੱਢਦਾ ਵੇ ਪੀਰਾ, ਹੋ ਪੁੱਛਾਂ ਕੱਢਦਾ ਵੇ ਪੀਰਾ।
ਅਕਲਾ ਢਿੱਲਾ ਕੌਣ ਹੋ ਜਾਂਦਾ ਉਹ ਫਕਰਾ?
ਮੰਮੀ ਹੋ ਜਾਂਦੀ, ਮੰਮੀ ਹੋ ਜਾਂਦੀ ਜੀ ਮੇਰੀ।
ਤੁਹਾਡੀ ਮੰਮੀ ਹੋ ਜਾਂਦੀ ਆ।
ਤੇਰੇ ਨਾਲ ਕਲਰ ਦੀ ਰਾਣੀ ਜਿਹੜੀ ਦੁੱਧੋਂ ਛਾਣਦੇ ਪਾਣੀ, ਤੇਰੇ ਨਾਲ ਕਲਰ ਦੀ ਰਾਣੀ ਜਿਹੜੀ ਦੁੱਧੋਂ ਛਾਣਦੇ ਪਾਣੀ।
ਫਕਰਾ ਤੁਹਾਡੀ ਮੰਮੀ ਹੋ ਜਾਂਦੀ ਆ। ਜੇ ਕਿਰਪਾ ਹੀ ਹੋ ਜੇ, ਠੀਕ ਹੋ ਜਾਣ ਸਾਰੇ।
ਕਰ ਦੋ ਕਿਰਪਾ ਬਾਬਾ ਜੀ,
1 2 3 4 5 ਜੇਸੀਬੀ ਦਾ ਰੌਲਾ ਕਿਹਦਾ ਹੋ ਗਿਆ?
ਆਪਣੇ ਹੋ ਗਏ ਜੀ।
ਤੁਹਾਡਾ ਹੋ ਗਿਆ। ਤੇ 1 2 3 ਮਿੰਟਾਂ 'ਚ ਹੱਥਾਂ 'ਚ ਆ ਜਾਂਦੇ ਨੇ ਸਾਰੇ।
ਹਾਂ ਜੀ ਹਾਂ,
ਖੇਤਾਂ ਦੇ ਵਿੱਚ ਜ਼ਮੀਨ ਕਿਹਨੇ ਲਈ ਆ ਫਕਰਾ?
ਪਤਾ ਨਹੀਂ
ਜ਼ਮੀਨ ਕਿਹਨੇ ਲਈ ਆ ਫਕਰਾ ਖੇਤਾਂ 'ਚ?
ਆਪਣਾ ਲੈਤੀ ਜੀ ਪਲਾਟ ਜੀ ਪਹਿਲਾਂ।
ਸੋਨੇ ਪਲਾਟ ਲਿਆ। ਚੱਲੀ ਬਾਬਾ ਓਏ।
ਹਾਂ ਜੀ ਹਾਂ।
ਤੇਰੇ ਨਾਲ ਕਲਰ ਦੀ ਰਾਣੀ ਜਿਹੜੀ ਦੁੱਧੋਂ ਛਾਣਦੇ ਪਾਣੀ, ਨਾਲ ਕਲਰ ਦੀ ਰਾਣੀ ਵੇ ਦੁੱਧੋਂ ਛਾਣਦੇ ਪਾਣੀ, ਤੇਰੇ ਨਾਲ ਕਲਰ ਦੀ ਰਾਣੀ।
ਜਿਹੜੀ ਸੁਦੋ ਛਾਣ ਦੇ ਪਾਣੀ।
ਤੁਹਾਡੇ ਡੇਰੇ 'ਚ ਮੱਥਾ ਕੌਣ ਟੇਕ ਸਕਦਾ ਸੀ?
ਡੇਰੇ 'ਚ ਮੱਥਾ ਜੀ।
ਹਾਂ, ਸੰਤਾਂ ਦਾ ਡੇਰਾ, ਮੱਥਾ ਕਿੱਥੇ ਟੇਕਦੇ ਤੇ?
ਪਿੰਡ ਟੇਕਦੇ ਜੀ।
ਪਿੰਡ ਟੇਕਦੇ ਆ।
ਹਾਂ ਜੀ ਹਾਂ।
ਮੰਨੀ ਬਣਾ ਕੇ ਉੱਥੇ ਮੱਥਾ ਟੇਕ ਕੇ ਟੱਲੀ ਵਾਂਗੂ ਸੈੱਟ ਹੋ ਜਾਣਗੇ। ਟਰੈਕਟਰ ਦੀ ਸੁੱਖਣਾ ਰਹਿੰਦੀ ਆ।
ਕਿੱਥੇ ਜੀ ਬਾਬਾ ਜੀ?
ਟਰੈਕਟਰ ਦੀ 750 ਕਿਹਨੇ ਲਿਆਂਦਾ?
ਆਪਾਂ ਲੈਂਦੇ ਜੀ।
ਸੁਣੇ ਲਿਆਂਦਾ?
ਹਾਂਜੀ।
ਜਾ ਕੇ ਕੋਈ ਰੋਈਆਂ ਵਾਲਾ ਵੱਜਦਾ ਹੋਣਾ ਤੁਹਾਡੇ ਰੋਈਆਂ ਦਾ, ਉੱਥੇ ਜਾ ਕੇ ਮੱਥਾ ਟੇਕ ਆਈ, ਟੱਲੀ ਵਾਂਗੂ ਸੈੱਟ ਆ।
ਹਾਂ, ਹੈਗਾ ਬਾਬਾ ਜੀ। ਠੀਕ ਹੈ ਜੀ।
ਜਿਹੜੇ ਦੇ ਸਿਰ 'ਚ ਦਰਦ, ਬਾਂਹ 'ਚ ਦਰਦ ਹੁੰਦਾ, ਪੜਾਕ ਦੇਣੇ ਬੰਦ ਹੋ ਜੂ। ਤੇਰੀ ਮੰਮੀ ਦੇ ਹੁੰਦਾ, ਪੜਾਕ ਦੇਣੇ ਬੰਦ ਹੋ ਜੂ।
ਠੀਕ ਹੈ ਬਾਬਾ ਜੀ। ਹਾਂਜੀ ਹਾਂ।
ਉੱਥੇ ਮੱਥਾ ਟੇਕ ਕੇ ਠੀਕ ਹੋ ਜੂਗਾ। ਟੇਕ
ਠੀਕ ਹੈ ਬਾਬਾ।
ਦੇਖ ਚਮਖਿਆ ਦੀਵਾ ਦਰ ਤੇ ਜੱਗਦਾ ਵੇ ਪੀਰਾ, ਜਗਦਾ ਵੇ ਪੀਰਾ, ਤੇਰੀ ਬਾਂਹ ਤੇ ਪੈਣ ਹੁਲਾਰੇ ਪੁੱਛਾਂ ਕੱਢਦਾ ਵੇ ਪੀਰਾ, ਤੇਰੀ ਬਾਂਹ ਤੇ ਪੈਣ ਹੁਲਾਰੇ।
ਉਹ ਰੋਈਆਂ ਵਾਲੇ ਬਾਬੇ ਨੇ ਤੁਹਾਨੂੰ ਦਵਾ ਕੇ ਲਿਆਤਾ। ਜਿਹੜਾ ਟਰੈਕਟਰ ਵੇਚ ਕੇ ਗਿਆ ਸੀ ਉਹ ਬੰਦਾ ਮਰ ਗਿਆ ਸੀ ਹੈ, ਉਹ ਹੱਥ ਦੇ ਕੇ ਲਿਆਤਾ।
ਹਾਂ ਜੀ ਹਾਂ।
ਉਹਨਾਂ ਦੀਆਂ ਲਾਈਟਾਂ ਜਾਂ ਕੋਈ 1 2 3 ਪ੍ਰੈਸ਼ਰ ਪਾਰਟ ਤਾਂ ਨਹੀਂ ਗਏ, ਸ਼ੋਕਰ ਲੀਕ ਤਾਂ ਨਹੀਂ ਹੋ ਗਏ?
ਹਾਂ, ਹੋ ਗਏ ਦੀ ਪਹਿਲਾਂ।
ਟੇਕ ਮੱਥਾ ਓਏ।
ਤੇਰੇ ਨਾਲ ਮਸਾਣੀ ਚੱਲੇ ਜਿਹੜੀ ਘਰ ਘਰ ਪੈਂਦੀ ਹੱਲੇ, ਤੇਰੇ ਨਾਲ ਮਸਾਣੀ ਚੱਲੇ ਜਿਹੜੀ ਕਰ ਕਰ ਪੈਂਦੀ ਹੱਲੇ, ਹੋ ਤੇਰੇ ਨਾਲ ਮਸਾਣੀ ਚੱਲੇ ਜਿਹੜੀ ਕਰ ਕਰ ਪੈਂਦੀ ਹੱਲੇ, ਤੇਰੇ ਨਾਲ ਮਸਾਣੀ ਚੱਲੇ ਜਿਹੜੀ ਕਰ ਕਰ ਪੈਂਦੀ ਹੱਲੇ। ਦੇਖ ਚਮਕਿਆ ਦੀਵਾ ਦਰ ਤੇ ਜੱਗਦਾ ਵੇ ਪੀਰਾ, ਜਗਦਾ ਵੇ ਪੀਰਾ, ਹੋ ਤੇਰੀ ਬਾਂਹ ਤੇ ਪੈਣ ਹੁਲਾਰੇ ਪੁੱਛਾਂ ਕੱਢਦਾ ਵੇ ਪੀਰਾ, ਤੇਰੀ ਬਾਂਹ ਤੇ ਪੈਣ ਹੁਲਾਰੇ।
ਘਰ 'ਚ ਨਾ ਹੋਵੇ ਜਾਂਟੀ, ਜਾਂ ਕਿਰਪਾ ਹੀ ਰਹੂ ਫਕਰਾ, ਜਾਂ ਕਿਰਪਾ ਹੀ ਰਹੂਗੀ, ਉਹ ਤਾਂ ਕਿਰਪਾ ਹੋ ਜੂਗੀ। ਉੱਥੇ ਰੋਟ ਮੱਥਾ ਨਹੀਂ ਟੇਕ ਕੇ ਕਿਰਪਾ ਹੋ ਜੂਗਾ, ਅੱਠ ਜੋੜਾ ਲੈ ਕੇ ਵਗ ਜਿਓ, ਠੀਕ ਹੋ ਜੂਗਾ। ਘਰ 'ਚ ਨਾ ਹੋਵੇ ਜਾਂਟੀ, ਜਾਂਟੀ ਹੋਵੇ ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਜਾਂਟੀ ਕਿੱਥੋਂ ਆਏ ਫਕਰਾ?
ਮੈਂ ਬਾਬਾ ਜਲਾਲਾਬਾਦ ਤੋਂ।
ਜਲਾਲਾਬਾਦ ਤੋਂ। ਸੋਡੇ ਜਾਂਟੀ ਕੌਣ ਆ?
ਮੈਂ ਹੀ ਆ।
ਪਿੱਛੇ ਵੀ ਖੜੇ ਨੇ, ਨਿਸ਼ਾਨੀ ਦੇਵਾਂਗੇ ਫਿਰ ਫਾਇਦਾ। ਸੋਡੇ ਜਾਂਟੀ ਕੌਣ ਆ? ਬਾਕੀ ਬਹਿ ਜਾਓ ਭਾਈ, ਬਾਕੀ ਬਹਿ ਜਾਓ, ਕਿਸੇ ਦੇ ਨਹੀਂ ਹੈਗਾ, ਕਿਸੇ ਦੇ ਜਾਂਟੀ ਨਹੀਂ, ਬਹਿ ਜਾਓ, ਫਿਰ ਛੁੱਟੀ ਕਰ ਲਾਂਗੇ, ਬਹਿ ਜਾਓ।
ਬਾਕੀ ਥੱਲੇ ਬਹਿ ਜਾਓ ਜੀ ਸਾਰੇ।
ਜਾਂਟੀ ਤੇਰਾ ਨਾਮ ਆ, ਪਿੱਛੇ ਨੂੰ ਹੋ ਜਾ ਦੇਖੀ।
ਹੋ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, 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 ਤੇਰੇ ਦਰ ਦੀ ਮੌਜ ਬਥੇਰੀ, ਤੇਰੇ ਦਰ ਦੀ ਮੌਜ ਬਥੇਰੀ,
ਜਾਂਟੀ ਤੇਰਾ ਨਾਮ ਆ, ਬਾਹਰ ਜਾਣ ਨੂੰ ਕੌਣ ਕਹਿੰਦਾ ਤੀ?
ਤਾਏ ਦਾ ਮੁੰਡਾ।
ਤਾਏ ਦਾ ਮੁੰਡਾ।
ਗਿਆ ਨਹੀਂ ਫਕਰਾ?
ਨਹੀਂ।
ਨਹੀਂ ਜੀ।
1 2 3 ਉਰੀ ਰਹਿ ਗਿਆ ਕੰਮ।
ਹਾਂਜੀ
ਤੂੰ ਦੋ ਸੋਚ ਕੇ ਦਿਲ ਚ, ਜੇ ਕਿਰਪਾ ਹੀ ਹੋ ਜੇ ਸੰਤਾਂ ਦੇ ਬਣੇ ਜਾਵਣ ਫਕਰਾ।
ਹਾਂਜੀ ਹਾਂਜੀ। ਸਮ
ਬਸ।
ਸੰਗਤ ਨੂੰ ਗੁਲਗੁਲੇ ਵੰਡ ਦੇਗਾ ਜੇ ਦੋਏ ਕੰਮ ਬਣ ਜਾਣ।
ਜੀ ਸਾਹਿਬ। ਜੀ ਬਾਬਾ ਜੀ।
ਇੱਕ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ?
ਬਾਬਾ ਜੀ, ਜੋਤ ਜੂਤ ਜਿਹੜਾ ਸਹੀ ਦੱਸੋ।
ਆ ਜਾ।
ਤੇਰੇ ਦਰ ਦੀ ਮੌਜ ਬਥੇਰੀ, ਤੇਰੇ ਦਰ ਦੀ ਮੌਜ ਬਥੇਰੀ, ਤੇਰੇ ਦਰ ਦੀ ਮੌਜ ਬਥੇਰੀ, ਤੇਰੇ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਓ ਨੌਕਰ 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 ਵੇ ਬਾਬਾ ਮੈਂ ਨੌਕਰ ਜੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ। ਆਜਾ
ਜੇ ਪੌਣ ਸਿੱਧੀ ਹੋ ਜੇ, ਕਿਰਪਾ ਹੀ ਹੋ ਜੇ, ਸਾਰਿਆਂ ਨੂੰ ਦੱਸਣੇ ਲੱਗ ਜੇ ਬੱਕਰਾ।
ਠੀਕ ਹੈ ਬਾਬਾ ਜੀ।
ਕਰਾ ਦਈਏ, ਚੱਲੀ ਬਾਬਾ।
ਤੇਰਾ ਇਸ਼ਕ ਨਚਾਉਂਦਾ ਵੇ ਬੱਕਰਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਬੱਕਰਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਇਹ ਮਾਈ ਦੀ ਪੌਣ ਕਿਹਨੂੰ ਪੈਂਦੀ ਆ? ਉਸੇ ਨੇ ਹਾਕ ਮਾਰੀ ਆ, ਕਹਿੰਦੀ ਜੰਟੀ ਨੂੰ ਹਾਕ ਮਾਰਦੇ, ਦਿਲ ਚ ਕਾਦਾ ਸੋਚ ਰਿਹਾ, ਸੋਚ ਰਿਹਾ ਸੀ। ਚੱਲ ਬਾਬਾ।
ਤੇਰਾ ਇਸ਼ਕ ਨਚਾਉਂਦਾ ਵੇ ਬੱਕਰਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਬੱਕਰਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਹੋ ਪਹਿਲਾਂ ਤਾਂ ਸਭ ਕੁਝ ਖੋ ਲੈਂਦੇ,
ਲੈ ਉਹ ਫਕਰਾ, ਸ਼ਨੀਵਾਰ ਵਾਲੇ ਦਿਨ ਮਾਤਾ ਖਾ ਲਈ ਜਾਂ ਪੜਾਕੀ ਪੈਣਗੇ ਜਾਂ ਕਿਰਪੀ ਹੋ ਜੂ। ਚੱਲੀ ਫਕਰਾ ਜੰਟ।
ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਫੇਰ ਆਪਣਾ ਆਪ ਲਟਾਉਂਦੇ ਨੇ। ਗੱਲ ਫਕਰਾਂ ਦੀ, ਗੱਲ ਪੀਰਾਂ ਦੀ, ਗੱਲ ਫਕਰਾਂ ਦੀ ਕੀ ਆਖਾਂ, ਕੰਜਰੀ ਵਾਂਗ ਨਚਾਉਂਦੇ ਨੇ।
ਮਾਤਾ ਸ਼ਨੀਵਾਰ ਵਾਲੇ ਦਿਨ ਖਾਣੇ ਨੇ ਜਾਂ ਕਿਰਪਾ ਹੀ ਹੋ ਜੂ।
ਬਾਬਾ ਜੀ।
ਜੋਤ ਬਾਬਾ ਉਸੇ ਵਾਰ ਤੇ ਲਾਣੀ।
ਉਸੇ ਬਾਰ ਤੇ ਪੁੱਠੇ ਹੱਥ ਨਾਲ ਕਰਦੀ ਕਿਰਪਾ ਹੋ ਜੂ। ਜਦੋਂ ਲੱਡੂ ਖਾਏਂਗੇ ਮਾਤਾ, 1 ਮਿੰਟ ਤੋਂ ਪਹਿਲਾਂ ਪਤਾ ਲੱਗ ਜੂ ਵੀ ਮੇਰੇ ਚ ਕੁਛ ਆ ਗਿਆ ਜਾਂ ਕਿਰਪਾ ਹੀ ਹੋ ਜੂ। ਤੇਰੀ ਕਾਟੋ ਬੰਦ ਕਰ ਗਈ, ਫੋਨ ਕਰਨਾ ਹੋਵੇ ਫਕਰਾ ਬੰਦ ਕਰ।
ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਹੋ ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਫਿਰ ਆਪਣਾ ਆਪ ਲਟਾਉਂਦੇ ਨੇ। ਗੱਲ ਪੀਰਾਂ ਦੀ, ਗੱਲ ਫਕਰਾਂ ਦੀ, ਗੱਲ ਸਾਈਆਂ ਦੀ ਕੀ ਆਖਾਂ, ਕਮਲੀ ਵਾਂਗ ਨਚਾਉਂਦੇ ਨੇ। ਗੱਲ ਪੀਰਾਂ ਦੀ ਕੀ ਆਖਾਂ, ਕੰਜਰੀ।
ਪਹਿਲੀ ਗੱਲਾਂ ਦੇ ਕਣ ਹੋਣ, ਘਰ ਵਿੱਚ ਨਾ ਹੋਵੇ ਕਮਲ, ਘਰ 'ਚ ਨਾ ਹੋਵੇ ਕਮਲ, ਪਹਿਲੀ ਗੱਲਾਂ ਦੇ ਕਣ ਹੋਣ, ਪੁੱਛਣ ਵਾਸਤੇ ਆਏ ਹੋਣ। ਕਮਲ ਕਿਹਦਾ ਨਾਮ ਫਕਰਾ? ਕਿੱਥੋਂ ਆਇਆ ਫਕਰਾ?
ਖਨੌਰੀ ਤੋਂ। ਖਨੌਰੀ ਤੋਂ ਜੀ।
ਜਲੰਧਰ ਤੋਂ ਆਏ ਹੋ। ਤੁਸੀਂ ਕਿੱਥੋਂ ਆਏ ਮਾਤਾ? 1 2 3 ਉਹਨਾਂ ਦੇ ਛਿੰਦਰ ਹੋਵੇ ਕੋਈ ਕਮਲ ਕੇ ਛਿੰਦਰ ਹੋਵੇ, ਕਣ ਪਾਇਆ ਹੋਵੇ। ਤੁਹਾਡੇ ਮਾਤਾ ਕਿੱਥੋਂ ਆਏ ਮਾਤਾ?
ਮੱਤੀ ਤੋਂ ਜੀ।
ਹੈ ਮਾਤਾ?
ਮੱਤੀ ਤੋਂ ਜੀ।
ਮੱਤੀ ਤੋਂ ਆਏ। ਆ ਜਾ ਮਾਤਾ ਦੇ।
ਹੋ ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਨਾਲ ਲਾਈ, ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਸੰਗ ਲਾਈ, ਹੋ ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਨਾਲ ਲਾਈ, ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਸੰਗ ਲਾਈ, ਉਹ ਸਦਕੇ ਜਾਵਾਂ ਉੱਚਿਆਂ ਦੇ ਜਿਨ੍ਹਾਂ ਨੀਵੇਂ ਨਾਲ ਨਿਭਾਈ, ਸਦਕੇ ਜਾਵਾਂ।
ਅਕਲਾ ਕਿੱਥੋਂ ਆਏ ਮਾਤਾ?
ਮੱਤੀ ਤੋਂ ਜੀ।
ਮੱਤੀ ਤੋਂ ਆਏ ਮਾਤਾ। ਢਿੱਲਾ ਕੌਣ ਰਹਿੰਦਾ ਮਾਤਾ?
ਇਹ ਵੀ ਰਹਿੰਦੇ ਨੇ ਜੀ।
ਤੁਸੀਂ ਵੀ ਰਹਿੰਦੇ ਹੋ। 1 2 3 ਬੱਚਾ ਕੀ ਆ ਮਾਤਾ ਤੁਹਾਡੇ ਕੋਲ?
ਬੇਟਾ ਜੀ, ਬੇਟਾ ਜੀ।
ਬੇਟਾ। 1 2 3 ਸੱਸੇ ਦੇ ਕਿਹਦਾ ਨਾਂ ਆ ਤੁਹਾਡੇ? ਤੁਹਾਡੇ ਡੈਡੀ ਦਾ ਨਾਂ ਆ। 1 2 3 4 5 6 7। ਮਾਤਾ ਢਿੱਲੇ ਤੁਸੀਂ ਰਹਿੰਦੇ ਹੋ। 1 2 3 ਆ ਬਾਂਹ 'ਚ ਦਰਦ ਕਿਹਦੇ ਹੁੰਦਾ? ਜੇ ਮਾਤਾ ਠੀਕ ਹੋ ਜਾਓ।
ਭੇਜਦੀ ਮਾਤਾ ਇਹਨੂੰ। ਚੱਲ ਬਾਬਾ।
ਹੋ ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚੀਆਂ ਦੇ ਨਾਲ ਲਾਈ, ਨੀ ਮਾਂ ਮੇਰੇ ਮੁਰਸ਼ਿਦ ਉੱਚਾ ਉੱਚੀਆਂ ਦੇ ਨਾਲ ਲਾਈ। ਹੋ ਸਦਕੇ ਜਾਵਾਂ ਉੱਚੀਆਂ ਦੇ ਜਿਨ ਨੀਵੇਂ ਨਾਲ ਨਿਭਾਈ, ਸਦਕੇ ਜਾਵਾਂ ਉੱਚੀਆਂ ਦੇ ਜਿਨ ਨੀਵੇਂ ਨਾਲ ਨਿਭਾਈ। ਹੋ ਸਦਕੇ ਜਾਵਾਂ ਉੱਚੀਆਂ ਦੇ ਜਿਨ ਨੀਵੇਂ ਨਾਲ ਨਿਭਾਈ, ਸਦਕੇ ਜਾਵਾਂ ਉੱਚੀਆਂ ਦੇ ਜਿਨ ਨੀਵੇਂ ਨਾਲ ਨਿਭਾਈ। ਪਹਿਲਾਂ ਤਾਂ ਸਭ ਕੁਝ ਖੋ ਲੈਂਦੇ,
ਅੱਲਾਹੀ ਬਿਸਮਿੱਲਾਹ ਇਲੈਕ ਲੱਕੜੀ ਤੋਂ ਲਗਾ ਵੀ ਅੱਲਾਹ ਲਾ ਲਾ ਮਾਤਾ ਕੀ ਹੋ ਗਿਆ ਮਾਤਾ? ਉਹ ਤਾਂ ਠੀਕ ਹੋ ਜੂ, ਆ ਜਾਓ ਕਰਾ ਲਓ।
ਮੈਂ ਕਰਾ ਲਓ ਭਾਈ, ਕਰਾ ਲਓ, ਆ ਜਾਓ ਭਾਈ, ਤੁਸੀਂ ਕਰਾ ਲਓ ਭਾਈ।
ਬਾਬਾ ਜੀ, ਇਹਦੇ ਪੰਜ ਪੰਜ ਟੀਕੇ ਲਾਉਣੇ ਨਸ਼ੇ ਵਾਲੇ ਜੀ ਦਰਦ।
ਮਾਤਾ ਕੀ ਕਰਨਾ ਆ? ਆਏਂ ਦੀ ਇੱਧਰ ਹੀ ਆਂਦਾ।
ਦਰਦ ਹੁੰਦਾ
ਹਾਂ, ਇੱਥੇ ਹੈ ਜੀ ਟੀਕਾ ਜੀ।
ਬਾਹਲਾ ਹੁੰਦਾ ਜੀ।
ਬੰਦ ਕਰਾ ਦਈਏ।
ਕੀ ਕਰਨਾ ਭਾਈ, ਤੁਸੀਂ ਦੱਸੋ।
ਪੰਜ ਟੀਕੇ ਰੋਜ਼ਾਨਾ ਲਾਉਣੇ ਆ ਜੀ।
ਲੈ ਖੰਮਣੀ ਲਿਆਓ।
ਤੇਰਾ ਚੇਲਾ ਵੀ ਨੀ ਦੱਸਦਾ, ਚੇਲਾ ਵੀ ਨੀ ਦੱਸਦਾ ਪੀਰ ਨੂੰ ਕਿਵੇਂ ਮਨਾਈਦਾ। ਹੋ ਬਸੇ ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ, ਹੋ ਬਸੇ ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ।
ਅਕਲਾ ਕਿੱਥੋਂ ਆਇਆ ਬੱਕਰਾ?
ਕਾਨੇ ਵਾਲੀ ਖੁਰ।
ਕਾਨੇ ਵਾਲ ਤੋਂ।
ਹਾਂਜੀ।
ਜੇ ਦਰਦ ਬੰਦ ਹੋ ਜੇ ਬੱਕਰਾ, ਦਰਦ ਬੰਦ ਨਹੀਂ ਹੁੰਦਾ।
ਹਾਂ, ਕਰ ਹੋ ਜੂ, ਕਿਰਪਾ ਹੀ ਹੋਏ, ਨਹੀਂ ਹੁੰਦਾ ਜੀ।
ਤੁਹਾਡੇ ਗੋਲੀ ਲੱਗ ਕੇ ਕੌਣ ਮਰ ਗਿਆ ਸੀ?
ਪਹਿਲਾਂ ਹੋਊਗਾ ਜੀ, ਹੁਣ ਤਾਂ ਨਹੀਂ।
ਤੁਹਾਡੇ ਗੋਲੀ ਲੱਗ ਕੇ ਕੌਣ ਮਰ ਗਿਆ ਸੀ? ਇਹ ਕਿੱਥੇ ਆ ਬੱਕਰਾ ਪਿੰਡ ਤੁਹਾਡਾ?
ਸਾਡਾ ਪਿੰਡ ਬਾਰਡਰ ਤੇ ਹੈ ਜੀ।
ਹੈ ਬੱਕਰਾ?
ਉਹ ਬਾਰਡਰ ਗੁਰੂ ਸਾਹਿਬ ਕੋਲੇ।
ਗੋਲੀ ਲੱਗ ਕੇ ਮਰ ਗਿਆ ਸੀ ਬੰਦਾ। ਇਹ ਕਹਿੰਦਾ ਮੈਂ ਆ ਓਏ ਐ ਕਿਵੇਂ ਛੱਡਦਾ। ਪੇਡੂ ਤੋਂ ਉੱਪਰਲੇ ਪਾਸੇ ਦਰਦ ਹੁੰਦਾ ਮਾਤਾ।
ਹਾਂਜੀ।
ਹਾਂਜੀ।
ਜੇ ਕਿਰਪਾ ਹੋ ਜੇ ਹੁਣੇ ਬੰਦ ਹੋ ਜੇ ਤਾਂ ਫਕੀਰ ਨੂੰ ਮੰਨੇ ਮਾਤਾ।
ਮੰਨੇ।
ਚੱਲ ਬਾਬਾ ਹੁਣ।
ਤੇਰਾ ਚੇਲਾ ਵੀ ਨੀ ਦੱਸਦਾ, ਚੇਲਾ ਵੀ ਨੀ ਦੱਸਦਾ ਪੀਰ ਨੂੰ ਕਿਵੇਂ ਮਨਾਈਦਾ। ਹੋ ਬਸੇ ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ, ਹੋ ਬਸੇ ਕੋਟਲਾ ਦੂਰ ਪੀਰ ਮੇਰਾ ਬੇਪਰਵਾਹੀ ਦਾ।
ਟਰਾਮਾਡੋਲ ਦਾ ਟੀਕਾ ਕੌਣ ਲਾਉਂਦਾ ਸੀ?
ਹਾਂਜੀ।
ਟਰਾਮਾਡੋਲ ਦਾ ਟੀਕਾ ਕਿਹਨੇ ਲਾਇਆ ਸੀ ਦਰਦ ਦਾ?
ਇਹਦੇ ਬਹੁਤ ਟੀਕੇ ਲੱਗਦੇ ਕੋਈ
ਬੰਦ ਵੱਜੇ ਹੋ ਜਾਣਗੇ ਫਕਰਾ ਜੇ ਦਰਦ ਹੋ ਗਿਆ ਤਾਂ ਆਖਰੀ ਵੀ ਫਕੀਰ ਦੀ ਫਕਰਾ।
ਹਾਂਜੀ ਹਾਂਜੀ।
1 2 3 ਤੁਹਾਡੇ ਬਾਬੇ ਦੀ ਦਰਗਾਹ ਬਣੀ ਹੋਈ ਸੀ, ਕਿੱਥੇ ਆ ਇਹ?
ਇਹ ਸਰ।
ਬਾਬਾ ਜੀ, ਸਾਨੂੰ ਨਾ ਅਸੀਂ ਕਿਸੇ ਤੋਂ ਪੁੱਛ ਲਈ ਸੀ, ਉਹ ਕਹਿੰਦੇ ਤੁਹਾਡੇ ਘਰੇ ਪੀਰ ਦੀ ਜਗ੍ਹਾ ਹੈਗੀ, ਥਾਂ ਉਹ ਪਹਿਲਾਂ ਮੁਸਲਮਾਨਾਂ ਦੇ ਸੀ ਜੀ।
ਉਹ ਮਾਤਾ ਮੁਸਲਮਾਨਾਂ ਦਾ ਕਬਰ ਵਾਲਾ ਥਾਂ ਸੀ ਇਹ।
ਹਾਂਜੀ।
1 2 3 4 5 ਘਰ ਨੇ ਜਿਹੜੇ ਕਬਰਾਂ ਦੇ ਥਾਂ ਦੇ ਉੱਪਰ ਪਏ ਹੋਏ ਨੇ ਤੁਹਾਡੇ
ਹਾਂਜੀ।
ਹਾਂਜੀ, ਹੈਗੇ ਆ ਜੀ, ਹੈਗੇ ਆ।
ਹੈਗੇ। ਚੱਲ ਬਾਬਾ ਓਏ।
ਤੇਰਾ ਚੇਲਾ ਵੀ ਨੀ ਦੱਸਦਾ, ਤੇਰਾ ਸੇਖ ਵੀ ਨੀ ਦੱਸਦਾ ਪੀਰ ਨੂੰ ਕਿਵੇਂ ਮਨਾਈਦਾ। ਬਸੇ ਕੋਟਲਾ ਦੂਰ ਪੀਰ ਮੇਰਾ ਬੇਪਰਵਾਹੀ ਦਾ, ਕੀ ਬਸੇ ਕੋਟਲਾ ਪੀਰ ਮੇਰੇ ਬੇਪਰਵਾਹੀ ਦਾ, ਪੀਰ ਮੇਰਾ ਬੇਪਰਵਾਹੀ ਦਾ, ਦਾਤਾ ਮੇਰਾ ਬੇਪਰਵਾਹੀ ਦਾ।
ਇਹਦੇ ਬੰਨ ਦੀ ਹੁਣੇ ਠੀਕ ਹੋ
ਉੱਥੇ ਬਹਿ ਜਾ 10 ਮਿੰਟ ਹੋਰ। ਉਹਦਾ ਕੁਝ ਬਣਿਆ ਵਿਚਾਰੇ ਦਾ, ਕੁਝ ਨਹੀਂ ਬਣਿਆ ਉਹਦਾ ਵਿਚਾਰੇ ਦਾ। ਹਾਂ, ਕਰਾਓ ਬਾਈ, ਥੋੜਾ ਕਰਾ ਲਓ ਜਿਹਨੇ।